ਸਿੱਖ ਕੌਮ ਦੇ ਪ੍ਰਚਾਰ ਪ੍ਰਸਾਰ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਸੰਸਥਾਵਾਂ ਆ ਆਪਣਾ ਯੋਗਦਾਨ ਪਾਉਂਦੀਆਂ ਉਹਦੇ ਵਿੱਚ ਸਭ ਤੋਂ ਪਹਿਲਾਂ ਤੇ ਸਿੱਖਾਂ ਦੀ ਨੁਮਾਇੰਦਗੀ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਇਹਦੇ ਤੋਂ ਇਲਾਵਾ ਇੱਕ ਸਿੱਖਾਂ ਦੀ ਹੋਰ ਬਹੁਤ ਪੁਰਾਣੀ ਸੰਸਥਾ ਵਾ ਜਿਹਦਾ ਗਠਨ 1900 ਤੇ 2 ਦੇ ਵਿੱਚ ਹੋਇਆ ਅਕਤੂਬਰ ਦੇ ਵਿੱਚ ਦੀਪ ਖਾਲਸਾ ਦੀਵਾਨ ਜਿਹਦੇ ਫਾਊਂਡਰ ਜਿਹੜੇ ਆ ਮੈਂਬਰ ਉਹ ਭਾਈ ਵੀਰ ਸਿੰਘ ਭਾਈ ਵੀਰ ਸਿੰਘ ਇੱਕ ਬਹੁਤ ਉੱਚ ਕੋਟੀ ਦੇ ਕਵੀ ਸਿੱਖੀ ਨੂੰ ਜੀਵਿਆ ਤੇ ਕਿਵੇਂ ਜੀਣਾ ਚਾਹੀਦਾ ਉਹਨਾਂ ਨੇ ਦੱਸਿਆ ਅਰਜਨ ਸਿੰਘ ਦੀ ਬਾਂਗੜੀਆ ਸਰਦਾਰ ਸੁੰਦਰ ਸਿੰਘ ਮਜੀਠੀਆ ਤਰਲੋਚਨ ਸਿੰਘ ਜੀ ਤੇ ਸਰਦਾਰ ਹਰਬੰਸ ਸਿੰਘ ਔਟਾਰੀ 1902 ਦੇ ਵਿੱਚ ਦੀਵ ਖਾਲਸਾ ਦੀਵਾਨ ਹੋਂਦ ਦੇ ਵਿੱਚ ਆਇਆ ਔਰ ਦੀਵ ਖਾਲਸਾ ਦੀਵਾਨ ਦੇ ਜਿਹੜੇ ਮਕਸਦ ਆ ਉਹ ਬੜੇ ਸਪਸ਼ਟਾ ਇਹ ਧੀਵ ਖਾਲਸਾ ਦਿਵਾਨ ਦਾ ਸੰਵਿਧਾਨ ਹੈਗਾ ਜਿਹੜਾ ਕਿ ਉਹਦੋਂ ਬਣਾਇਆ ਗਿਆ ਇਹਦੇ ਵਿੱਚ ਜਿਹੜਾ ਸਪਸ਼ਟ ਲਿਖਿਆ ਆ ਵੀ ਧੀਵ ਖਾਲਸਾ ਦਿਵਾਨ ਦੇ ਮਕਸਦ ਕੀ ਆ ਖਾਲਸਾ ਪੰਥ ਦੀ ਆਤਮਿਕ ਮਾਨਸਿਕ ਸਦਾਚਾਰਕ ਵਿਦਿਆਤ ਭਾਈਚਾਰਕ ਤੇ ਪਦਾਰਥਕ ਵਿਰਧੀ ਤੇ ਭਲਾਈ ਦਾ ਉਪਰਾਲਾ ਕਰਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਉਪਦੇਸ਼ਾਂ ਦਾ ਪ੍ਰਚਾਰ ਕਰਨਾ ਇਹ ਚੀਬ ਖਾਲਸਾ ਦਿਵਾਨ ਦੇ ਉਦੇਸ਼ ਆ ਗੁਰਬਾਣੀ ਗੁਰ ਇਤਿਹਾਸ ਤੇ ਪ੍ਰਮਾਣਿਕ ਬਾਣੀਆਂ ਦਾ ਪ੍ਰਚਾਰ ਕਰਨਾ ਇਤਿਹਾਸ ਨੂੰ ਵੀ ਗੁਰਬਾਣੀ ਨੂੰ ਵੀ ਪੰਥ ਖਾਲਸਾ ਦੇ ਰਾਜਸੀ ਹਕੂਕ ਦੀ ਰਾਖੀ ਕਰਨੀ ਕਿਉਂਕਿ ਸਿੱਖੀ ਚ ਮੀਰੀ ਪੀਰੀ ਦਾ ਸਿਧਾਂਤ ਆ ਜਿੱਥੇ ਕਿਤੇ ਸਿੱਖਾਂ ਦੇ ਨਾਲ ਟਕਾ ਰਿਆ ਉਥੇ ਚੀਬ ਖਾਲਸਾ ਦਿਵਾਨ ਉਹਨਾਂ ਵੇਲੇਾਂ ਚ ਵੀ ਖੜਦਾ ਰਿਹਾ ਉਹਨਾਂ ਨੂੰ ਸਰਕਾਰ ਦੀ ਸੇਵਾ 'ਚ ਪ੍ਰਗਟ ਕਰਨਾ ਦੱਸਣਾ ਸਰਕਾਰ ਨੂੰ ਵੀ ਆ ਸਾਡੇ ਹਕੂਕ ਆ ਉਦੋਂ ਕਿਉਂਕਿ ਅੰਗਰੇਜ਼ਾਂ ਦੀ ਸਰਕਾਰ ਹੁੰਦੀ ਸੀ ਤੇ ਉਹਨਾਂ ਦੀ ਪੂਰਨਤਾ ਲਈ ਵੇਲੇ ਸਮੇਂ ਯੋਗ ਸੰਵਿਧਾਨਕ ਉਪਰਾਲੇ ਕਰਨੇ ਇਹ ਹੈਗੇ ਆ ਈਪ ਖਾਲਸਾ ਦਿਵਾਨ ਦੇ ਮੰਤਵ ਫਿਰ ਖਾਲਸਾ ਪੰਥ ਵਿੱਚ ਲਾਭਦਾਇਕ ਵਿਦਿਆ ਅਤੇ ਗੁਣਾਂ ਦਾ ਪ੍ਰਚਾਰ ਕਰਨਾ ਹਰ ਇੱਕ ਵਿਦਿਆ ਤੇ ਨਿਜ ਕਰਕੇ ਪੰਜਾਬੀ ਬੋਲੀ ਗੁਰਮੁਖੀ ਅੱਖਰਾਂ ਦਸਤਕਾਰੀ ਹੁਨਰ ਖੇਤੀਬਾੜੀ ਦੀ ਵਿਵ੍ਰਿਧੀ ਕਰਨਾ ਤੇ ਉਹਨਾਂ ਦੀ ਵਿਦਿਆਤ ਆਦਿਕ ਤੇ ਦੇਣ ਦੇ ਸਕੂਲ ਕਾਲਜ ਜਾਰੀ ਕਰਨੇ ਤੇ ਜਾਰੀ ਰੱਖਣੇ ਜਦੋਂ ਇਹ ਬਣਿਆ ਇਹ ਹੀ ਇਹਦੇ ਲਾਭਦਾਇਕ ਵਿਦਿਆ ਦੇ ਪ੍ਰਚਾਰ ਨੂੰ ਵਧਾਉਣ ਲਈ ਥਾਂ ਥਾਂ ਸ਼ਾਖਾ ਬਣਾਉਣੀਆਂ ਤੇ ਵਿਦਿਆਲਿਆ ਜਾਰੀ ਕਰਨੇ ਤੇ ਜਾਰੀ ਰੱਖਣੇ ਪੰਜਾਬੀ ਬੋਲੀ ਦੀ ਹੋਂਦ ਈ ਕਰਨੀ ਹੋਰਨਾਂ ਬੋਲੀਆਂ ਦੀਆਂ ਪੁਸਤਕਾਂ ਦੇ ਪੰਜਾਬੀ ਗੁਰਮੁਖੀ ਵਿੱਚ ਉਲੱਥੇ ਕਰਨੇ ਪੰਥਕ ਆਰ ਇਤਿਹਾਸਕ ਕਾਰਜ ਕਰਨੇ ਤੇ ਕਿਤਾਬਾਂ ਲਿਖਣੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਖਾਲਸਾ ਧਰਮ ਦੀਆਂ ਪੁਸਤਕਾਂ ਦੇ ਯਥਾਰਤ ਅਰਥ ਕਰਨੇ ਤੇ ਛਪਵਾ ਕੇ ਪ੍ਰਚਾਰ ਕਰਨਾ ਇਸ ਤਰੀ ਸਿੱਖਿਆ ਤੇ ਹੋਰ ਇਦਾਂ ਮਤਲਬ ਬਹੁਤ ਕੁਝ ਹੈਗਾ ਇਹਦੇ ਵਿੱਚ ਇੱਕ ਬਹੁਤ ਜ਼ਰੂਰੀ ਮਾਦਾ ਉਹ ਹੈਗਾ ਹਰੇਕ ਮੈਂਬਰ ਲਈ ਜਿਹੜਾ ਚੀਪ ਖਾਲਸਾ ਦੀਵਾਨ ਦਾ ਮੈਂਬਰ ਆ ਉਹਦੇ ਦੀ ਅਮਰਤ ਛਕਿਆ ਹੋਣਾ ਜ਼ਰੂਰੀ ਆ ਇਹ ਹੈਗਾ ਉਹਨਾਂ ਦੇ ਸੰਵਿਧਾਨ ਦੇ ਵਿੱਚ ਇਹਦੇ ਵਿੱਚ ਫਾਰਮ ਉੜਾ ਇਹ ਨਮੂਨਾ ਇਕਰਾਰਨਾਮਾ ਉੜਾਵਾ ਕਹਿੰਦੇ ਵੀ ਜਿਹੜਾ ਚੀਵ ਖਾਲਸਾ ਦਿਵਾਨ ਚੈਰੀਟੇਬਲ ਸੁਸਾਇਟੀ ਦਾ ਮੈਂਬਰ ਬਣੇ ਉਹ ਸਹੀ ਕਰੇ ਮਤਲਬ ਉਹ ਦੱਸੇ ਉਹ ਉਹ ਇਦਾਂ ਦਾ ਹੋਵੇ ਮੈਂ ਅਮਰਤ ਛਕਿਆ ਹੋਇਆ ਹੈ ਤੇ ਪੰਜ ਕਕਾਰ ਦੀ ਰਹਿਤ ਰੱਖਦਾ ਹਾਂ ਅਤੇ ਨਿਤਨੇਮ ਕਰਦਾ ਹਾਂ ਤੇ ਚੌਹ ਕਰਤਾਂ ਵਿੱਚੋਂ ਮੇਰੇ ਵਿੱਚੋਂ ਕੋਈ ਨਹੀਂ ਹੈ ਮੈਂ ਹੋਰ ਸਰਬ ਪ੍ਰਕਾਰ ਕਰਕੇ ਖਾਲਸਾ ਪੰਥ ਨੂੰ ਖਾਲਸਾ ਧਰਮ ਨੂੰ ਧਾਰਨ ਕੀਤਾ ਹੈ ਅਤੇ ਇਕਰਾਰ ਕਰਦਾ ਹਾਂ ਕਿ ਅੱਜ ਤੋਂ ਬਾਅਦ ਸਭ ਸੰਸਕਾਰ ਗੁਰਮਤਿ ਅਨੁਸਾਰ ਕਰਾਂਗਾ ਤੇ ਮੰਨਾਂਗਾ ਮੈਂ ਧੀਬ ਖਾਲਸਾ ਦੀਵਾਨ ਚੈਰੀਟੇਬਲ ਸੁਸਾਇਟੀ ਦੇ ਨਿਯਮਾਂ ਕਾਨੂੰਨ ਅਤੇ ਕਾਇਦਿਆਂ ਨੂੰ ਹਰ ਇੱਕ ਸਮੇਂ ਕਬੂਲ ਕਰਦਾ ਹਾਂ ਧੀਬ ਖਾਲਸਾ ਦੀਵਾਨ ਚੈਰੀਟੇਬਲ ਸੁਸਾਇਟੀ ਨੇ ਜੋ ਵਿਦਿਆ ਅਤੇ ਸ੍ਰਿਸ਼ਟਾਚਾਰ ਵਧਾਉਣ ਦਾ ਅਤੁੱਤਮ ਕਾਰਜ ਠਾਇਆ ਹੈ ਉਹਦੇ ਵਿੱਚ ਮੈਂ ਟਹਿਲ ਕਰਾਂਗਾ ਮਤਲਬ ਸੇਵਾ ਕਰਾਂਗਾ ਬਿਨਾਂ ਪੱਖਪਾਤ ਲਿਹਾਜ਼ ਮਲਾਜੇ ਕੇਵਲ ਧਰਮ ਅਤੇ ਪ੍ਰੀਤ ਭਾਵ ਨਾਲ ਗੁਰੂ ਮਹਾਰਾਜ ਨੂੰ ਗੁਰੂ ਗ੍ਰੰਥ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਆਪਣੀ ਰਾਏ ਪੰਥ ਦੇ ਮਾਮਲਿਆਂ ਪਰ ਜੋ ਹੋਊਗੀ ਮੈਂ ਪੇਸ਼ ਕਰਾਂਗਾ। ਇਹਦੇ ਚ ਇੱਕ ਅਮਰਤ ਛਕਿਆ ਹੋਣਾ ਜ਼ਰੂਰੀ ਆ। ਫਿਰ ਨਾਲ ਹੀ ਇੱਕ ਹੋਰ ਆ। ਜੋ ਚੀਫ਼ ਖਾਲਸਾ ਦਮਨ ਸੋਸਾਇਟੀ ਦਾ ਮੈਂਬਰ ਬਣੇ ਉਹ ਸਹੀ ਕਰੇ ਮੈਂ ਅਮਰਤ ਛਕਿਆ ਆ। 10 ਗੁਰੂ ਸਾਹਿਬ ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਇੱਕੋ ਰੂਪ ਜਾਣ ਕੇ ਮੈਂ ਆਪਣਾ ਸਤਿਗੁਰੂ ਮੰਨਦਾ ਹਾਂ। ਅਤੇ ਮੈਂ ਆਪਣੇ ਦੀਨ ਦੁਨੀ ਦੇ ਰਖਿਆਕ ਤੇ ਸਹਾਈ ਸਤਿਗੁਰੂ ਨੂੰ ਹੀ ਜਾਣਦਾ ਹਾਂ। ਉਹਨਾਂ ਦੀ ਆਗਿਆ ਤੇ ਗੁਰਮਤਿ ਤੇ ਚੱਲਣ ਦਾ ਸੱਚੇ ਦਿਲ ਨਾਲ ਪ੍ਰਣ ਕਰਦਾ ਹਾਂ। ਮੈਂ ਆਪਣੀ ਪੂਰਨ ਸਮਰੱਥਾ ਅਨੁਸਾਰ ਚੀਬ ਖਾਲਸਾ ਦਿਵਾਨ ਚੈਰੀਟੇਬਲ ਸੁਸਾਇਟੀ ਦੇ ਨਿਯਮਾਂ ਪੁਨਿਮਾਂ ਨੂੰ ਪੜ੍ਹ ਕੇ ਪੰਥਕ ਸੇਵਾ ਲਈ ਤਿਆਰ ਬਰ ਤਿਆਰ ਰਹੂੰਗਾ। ਇਹਦੇ ਉੱਤੇ ਆਪਾਂ ਜੋ ਨਾਲ ਫਿਰ ਗੱਲ ਕੀਤੀ। ਕਿਉਂਕਿ ਚੀਬ ਖਾਲਸਾ ਦਿਵਾਨ ਦੇ ਵਿੱਚ ਹਰ ਇੱਕ ਮੈਂਬਰ ਦਾ ਅਮਰਤਾਰੀ ਹੋਣਾ ਜ਼ਰੂਰੀ। ਜਿਹੜੀਆਂ ਮੇਰੇ ਕੋਲ ਸ਼ਿਕਾਇਤਾਂ ਸੀ ਉਹਦੇ ਵਿੱਚ ਇੱਕ ਤੇ ਇਹ ਸੀ ਵੀ ਕੁਝ ਮੈਂਬਰ ਜਿਹੜੇ ਆ ਉਹ ਦਾੜੀ ਰੰਗਦੇ ਆ। ਤੇ ਦਾੜੀ ਰੰਗਣ ਵਾਲਾ ਜਿਹੜਾ ਉਹ ਤਨਖਾਈ ਆਂਦਾ ਸਿੱਖ ਰਹਿਤ ਮਰਿਆਦਾ ਦੇ ਮਤਾਬੂ ਕੁਛ ਇੱਕ ਮੈਂਬਰ ਉਹਨਾਂ ਦੇ ਉਹ ਵਾ ਜਿਹੜੇ ਦਾੜੀ ਨੂੰ ਕੁੰਡਲ ਪਾਉਂਦੇ ਆ ਉਹ ਜਦੋਂ ਕੁੰਡਲ ਪਾਏ ਜਾਂਦੇ ਆ ਤੇ ਉਹਦੇ ਨਾਲ ਕੇਸਾਂ ਦੀ ਬੇਅਦਬੀ ਹੁੰਦੀ ਆ ਉਹ ਕਰਹਿਤੀ ਆਂਦਾ ਕੁਛ ਉਹ ਵਾ ਜਿਹੜੇ ਗੈਰ ਅਮਰਤਾਰੀ ਆ ਅਮਰਤ ਨਹੀਂ ਸ਼ਕੇ ਹੋਏ ਤਾਂ ਉਹਨਾਂ ਦੇ ਨਾਲ ਇਹ ਗੱਲਬਾਤ ਹੋਈ ਅੱਜ ਜਿੰਨੇ ਵੀ ਮੈਂਬਰ ਇੱਥੇ 20 ਮੈਂਬਰ ਆਏ ਕੁੱਲ 31 ਆ ਯਾਰਾਂ ਨਹੀਂ ਆਏ ਔਰ ਜਿਹੜੇ ਯਾਰਾ ਨਹੀਂ ਆਏ ਉਹਨਾਂ ਦੇ ਬਾਰੇ ਇਹਨਾਂ ਨੂੰ ਕਹਿ ਦਿੱਤਾ ਗਿਆ ਵੀ ਉਹ 1 ਅਗਸਤ ਨੂੰ ਇੱਥੇ ਆਉਣਗੇ 1 ਅਗਸਤ ਨੂੰ ਜਿਹੜੇ ਨਹੀਂ ਆਏ 31 ਮੈਮਰੀ ਕਾਰਜਕਾਰੀ ਕਮੇਟੀ ਜਿਹੜੀ ਇਹਨਾਂ ਦੀ ਉਹਦੇ ਚੋਂ 11 ਨਹੀਂ ਆਏ ਉਹਨਾਂ ਨੇ ਉਹਨਾਂ ਦੇ ਕੋਈ ਕਾਰਨ ਦਿੱਤੇ ਮੈਂ ਕਾਰਨ ਸੁਣੇ ਤੋਂ ਜਿਹੜੇ ਯਾਰਾਂ ਦੇ ਰਹਿ ਗਏ ਆ ਉਹ ਯਾਰਾਂ ਸਿਰਫ 1 ਅਗਸਤ ਨੂੰ ਇੱਥੇ ਆਉਣਗੇ ਤੇ ਉਹਨਾਂ ਨੂੰ ਇਹ ਸਮਝਾਇਆ ਗਿਆ ਉਹਨਾਂ ਦੇ ਸੰਵਿਧਾਨ ਦੇ ਅਕੋਰਡਿੰਗ ਔਰ ਇਹ ਸਿੱਖ ਰਹਿਤ ਮਰਿਆਦਾ ਦੇ ਮੁਤਾਬਕ ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਜਿਹਨੂੰ ਪੰਥ ਨੇ ਬਣਾਇਆ ਇਹਦੇ ਆਧਾਰ ਦੇ ਉੱਤੇ ਉਹਨਾਂ ਨੂੰ ਦੱਸਿਆ ਗਿਆ ਭੀ ਤੁਸੀਂ 41 ਦਿਨਾਂ ਦੇ ਵਿੱਚ ਵਿੱਚ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ ਉਹ ਅੰਮ੍ਰਿਤ ਛਕਣਗੇ ਜਿਹੜੇ ਦਾੜੀ ਨੂੰ ਕੁੰਡਲ ਪਾਉਂਦੇ ਆ ਉਹ ਬੰਦ ਕਰਨਗੇ ਮਾਫੀ ਮੰਗਣਗੇ ਪੰਜਾਂ ਪਿਆਰਿਆਂ ਦੇ ਪੇਸ਼ ਹੋ ਕੇ ਜਿਹੜੇ ਦਾੜੀ ਰੰਗਦੇ ਆ ਉਹ ਵੀ ਔਰ 1 ਸਤੰਬਰ ਤੱਕ ਸਾਰੇ ਮੈਂਬਰ ਜਿਹੜੇ ਆ ਚੀਪ ਖਾਲਸਾ ਦੀਵਾਨ ਦੇ ਭਾਵੇਂ ਕਾਰਜ ਕਰਨੀ ਦੇ ਆ ਜਾਂ ਉਦ ਦਾ ਮੈਂਬਰ ਆ ਉਹ ਸਾਰੇ ਦੇ ਸਾਰੇ ਅੰਮ੍ਰਿਤਧਾਰੀ ਹੋਣਗੇ 1 ਸਤੰਬਰ ਤੱਕ 1 ਸਤੰਬਰ ਤੋਂ ਬਾਅਦ ਜੇ ਕੋਈ ਅੰਮ੍ਰਿਤਧਾਰੀ ਨਹੀਂ ਹੁੰਦਾ ਜੇ ਚੀਪ ਖਾਲਸਾ ਦੀਵਾਨ ਦਾ ਕੋਈ ਮੈਂਬਰ ਦਾੜੀ ਰੰਗਣੀ ਨਹੀਂ ਛੱਡਦਾ ਜਾਂ ਗਾੜੀ ਕਰਲਿੰਗ ਕਰਨੀ ਨਹੀਂ ਛੱਡਦਾ ਅਮਰਤ ਹਾਰੀ ਨਹੀਂ ਹੁੰਦਾ ਤਾਂ ਉਹਦੀ ਮੈਂਬਰਸ਼ਿਪ ਖਾਰਜ ਕੀਤੀ ਜਾਊਗੀ 41 ਦਿਨ ਦਾ ਇਹਨਾਂ ਨੂੰ ਸਮਾਂ ਜਿਹੜਾ ਉਹ ਦਿੱਤਾ ਗਿਆ ਤਾਂ ਕਿ ਇਹ ਆਪਣੀ ਦਿੱਖ ਜਿਹੜੀ ਆ ਜਿਹੜੇ ਵੀ ਕੁਝ ਇਦਾਂ ਦੇ ਆਗੇ ਉਹ ਸਦਾਈ ਕਰਵਾ ਲੈਣ ਤੇ ਇਹਨਾਂ ਮੁੱਦਿਆਂ ਦੇ ਉੱਤੇ ਉਹਨਾਂ ਦੇ ਨਾਲ ਅੱਜ ਚਰਚਾ ਆਈ ਉਹਨਾਂ ਨੇ ਸਾਰੇ ਕੁਝ ਨੂੰ ਮੰਨਿਆ ਔਰ ਆਖਿਆ ਕਿ ਅਸੀਂ 41 ਦਿਨਾਂ ਦੇ ਵਿੱਚ ਵਿੱਚ ਸਾਰੇ ਮੈਂਬਰਾਂ ਨੂੰ ਅਮਰਤ ਹਾਰੀ ਕਰ ਲਾਂਗੇ ਪੰਜਾਂ ਪਿਆਰਿਆਂ ਦੇ ਆਪਾਂ ਪੇਸ਼ ਕਰ ਲਾਂਗੇ ਔਰ ਫਿਰ ਉਹਨਾਂ ਨੇ ਇੱਕ ਰੱਖਿਆ ਸੀ ਵੀ ਵੱਖ-ਵੱਖ ਥਾਵਾਂ ਤੇ ਜਾਣ ਉਹਦੇ ਨਾਲੋਂ ਇੱਕ ਥਾਂ ਤੇ ਜੇ ਸਾਰੇ ਉਹਨਾਂ ਨੇ ਕਿਹਾ ਜੀ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਪਿਆਰੇ ਭੇਜ ਦਿਓ ਅਸੀਂ ਉੱਥੇ ਚੀਬ ਖਾਲਸਾ ਦੀਵਾਨ ਦੀ ਅਮਰ ਸੰਚਾਰ ਕਰਾਉਣਾ ਚਾਹੁੰਦੇ ਆ ਆਪਾਂ ਕਿਹਾ ਵੀ ਆ ਜਾਣਗੇ ਇਥੋਂ ਪੰਜ ਪਿਆਰੇ ਆਉਣਗੇ ਔਰ ਪੰਜਾਂ ਪਿਆਰਿਆਂ ਦੇ ਸਾਹਮਣੇ ਉਹ ਸਦਾਈ ਕਰਾਉਣਗੇ ਇਦੇ ਤੋਂ ਇਲਾਵਾ ਹੋਰ ਵੀ ਉਹਨਾਂ ਦੇ ਨਾਲ ਕਾਫੀ ਗੱਲਾਂ ਹੋਈਆਂ ਕਿਉਂਕਿ ਜਿਹੜਾ ਈਪ ਖਾਲਸਾ ਜਵਾਨ ਇਹਨੇ ਗੁਰਮਤਿ ਪ੍ਰਚਾਰ ਪ੍ਰਸਾਰ 'ਚ ਯੋਗਦਾਨ ਪਾਇਆ ਅੱਜ ਵੀ ਬੜੀ ਲੋੜ ਆ ਅੱਜ ਜਿਵੇਂ ਧਰਮ ਪਰਿਵਰਤਨ ਦਾ ਮਸਲਾ ਉਥੇ ਕੋਈ ਲਾਲਚ ਲੂਲ ਦਿੱਤੇ ਜਾਂਦੇ ਆ ਵੀ ਬੱਚੇ ਫਰੀ ਪੜ੍ਹਾ ਲਾਂਗੇ ਜੇ ਵੋ ਤੋਂ ਮੈਂ ਇਹਨਾਂ ਦੇ ਨਾਲ ਗੱਲ ਕੀਤੀ ਵੀ ਤੁਹਾਡੇ ਕੋਲ سرمਾਇਆ ਵਾ ਤੁਹਾਡੇ ਕੋਲ ਪੈਸਾ ਵਾ ਔਰ ਪੈਸਾ ਪੰਥ ਦਾ ਇਦੇ ਲਈ ਤੁਸੀਂ ਜਿਹੜੀ ਬਾਰਡਰ ਬੈਲਟ ਆ ਜਾਂ ਹੋਰ ਜਿਨ੍ਹਾਂ ਇਲਾਕਿਆਂ 'ਚ ਲੋੜ ਆ ਉਥੇ ਆਪਣੇ ਸਕੂਲ ਸਥਾਪਿਤ ਕਰੋ ਜਾਂ ਆਪਣੀਆਂ ਸੰਸਥਾਵਾਂ ਸਥਾਪਿਤ ਕਰੋ ਜਿੱਥੇ ਗਰੀਬ ਤੇ ਲੋੜਵੰਦ ਸਿੱਖਾਂ ਨੂੰ ਰਾਇਤ ਤੇ ਪੜਾਇਆ ਜਾਵੇ ਜਿਹਦਾ ਕੋਈ ਵਸੀਲਾ ਨਹੀਂ ਉਹਨੂੰ ਮਾਫੀ ਵੀ ਕੀਤਾ ਜਾ ਸਕਦੀ ਉਹਦੀ ਫੀਸ ਭਈ ਇਹਦੇ ਲਈ ਤੁਸੀਂ ਜਿਆਦਾ ਤੋਂ ਜਿਆਦਾ ਜਿਹੜੇ ਉਪਰਾਲੇ ਆ ਉਹ ਕਰੋ ਔਰ ਉਹਨਾਂ ਨੇ ਇਹਦੇ ਤੇ ਹਾਮੀ ਭਰੀ ਭੀ ਅਸੀਂ ਇਹ ਗੱਲ ਸਮਝਦੇ ਹਾਂ ਕਿ ਇਹ ਕੋਸ਼ਿਸ਼ ਕਰਨਾ ਚਾਹੀਦਾ ਕਿਉਂਕਿ ਇਹ ਸੰਸਥਾਵਾਂ ਕਿਸ ਦੀਆਂ ਨਿੱਜੀ ਨਹੀਂ ਆ ਇਹ ਸੰਸਥਾਵਾਂ ਜਿਹੜੀਆਂ ਇਹ ਸਾਰੀਆਂ ਪੰਥ ਦੀਆਂ ਇਹਦੇ ਤੋਂ ਇਲਾਵਾ ਇਹ ਵੀ ਇਹਨਾਂ ਦੇ ਨਾਲ ਆਪਣੀ ਗੱਲਬਾਤ ਹੋਈ ਵੀ ਜਿਹੜਾ ਇਹਨਾਂ ਦੇ ਮੈਗਜ਼ੀਨ ਆ ਉਹ ਜਿਹੜੇ ਮੈਗਜ਼ੀਨ ਆ ਖਾਲਸਾ ਐਡਵੋਕੇਟ ਉਹਨੂੰ ਨਵੀਂ ਤਕਨੀਕ ਦੇ ਨਾਲ ਜੋੜੋ ਔਰ ਇੱਕ ਹੋਰ ਬੜੀ ਅਹਿਮ ਗੱਲ ਹੋਈ ਵੀ ਇਹਦੇ ਵਿੱਚ ਇਹਨਾਂ ਦੇ ਸੰਵਿਧਾਨ 'ਚ ਲਿਖਿਆ ਹੋਇਆ ਵੀ ਗੁਰਮਤਿ ਦੀ ਰਹਿਣੀ ਦਾ ਧਾਰਨੀ ਹੋਊਗਾ ਹਰ ਮੈਂਬਰ ਤੇ ਗੁਰਮਤਿ ਦੀ ਰਹਿਣੀ ਸਿੱਖ ਰਹਿਤ ਮਰਿਆਦਾ ਚ ਲਿਖੀ ਹੋਈ ਆ ਕਿ ਗੁਰਮਤਿ ਦੀ ਰਹਿਣੀ ਕੀ ਹੋਵੇ ਉਹਨਾਂ ਨੂੰ ਇਹ ਮੱਧ ਪੜ੍ਹ ਕੇ ਸੁਣਾਈ ਪੀ ਤੁਸੀਂ ਇਹਦੀ ਪਾਲਣਾ ਕਰੋ ਔਰ ਗੁਰਮਤਿ ਦੀ ਰਹਿਣੀ ਦੇ ਮੁਤਾਬਕ ਜੀਵਨ ਬਤੀਤ ਕਰੋ ਤੁਹਾਡੇ ਜੀਵਨ ਵੱਲ ਬੱਚਿਆਂ ਨੇ ਵੇਖਣਾ ਵਾ ਬੱਚਿਆਂ ਤੇ ਉਹੀ ਪ੍ਰਭਾਵ ਪੈਣਾ ਤਾਂ ਇਹਨਾਂ ਮਸਲਿਆਂ ਦੇ ਉੱਤੇ ਅੱਜ ਜਿਹੜੀ ਉਹਨਾਂ ਦੇ ਨਾਲ ਖੁੱਲ ਕੇ ਗੱਲਬਾਤ ਹੋਈ ਆ ਔਰ ਮੈਨੂੰ ਵਿਸ਼ਵਾਸ ਆ ਵੀ 41 ਦਿਨਾਂ ਦੇ ਵਿੱਚ ਵਿੱਚ ਜਿਹੜੇ ਮੈਂਬਰ ਹੈਗੇ ਆ ਉਹ ਦਿਨ ਤੱਕ ਸਾਰੇ ਅੰਮ੍ਰਿਤਧਾਰੀ ਹੋ ਜਾਣਗੇ ਤੇ ਦੁਨੀਆ ਦੇ ਸਾਹਮਣੇ ਇੱਕ ਚੰਗਾ ਸੰਦੇਸ਼ ਜਾਊਗਾ ਕਿਉਂਕਿ ਇਹ ਸੰਸਥਾ ਸਿੱਖ ਕੌਮ ਦੇ ਵੱਡੇ ਹਿਤਾਂ ਲਈ ਬਣੀ ਆ ਰਹਿਤ ਬਹਿਤ ਨੂੰ ਪ੍ਰਗਟ ਕਰਨ ਲਈ ਬਣੀ ਆ ਔਰ ਇੱਕ ਗੱਲ ਹੋਰ ਮੈਂ ਉਹਨਾਂ ਨੇ ਸਪਸ਼ਟ ਕੀਤੀ ਵੀ ਇਹ ਜਿਹੜੀ ਅੰਮ੍ਰਿਤਧਾਰੀ ਵਾਲੀ ਮਾਦਦਾ ਸੰਵਿਧਾਨ ਚ ਇਹਨੂੰ ਕਦੀ ਖਤਮ ਨਹੀਂ ਕੀਤਾ ਜਾ ਸਕਦਾ ਇਹ ਸੰਵਿਧਾਨ ਦੇ ਵਿੱਚ ਸਦਾ ਵਾਸਤੇ ਜਿਉਂ ਦੀ ਤਿਉਂ ਰਹੂਗੀ ਕਿਉਂਕਿ ਇਹ ਸੰਵਿਧਾਨ ਉਹਦੋਂ ਜਦੋਂ ਬਜ਼ੁਰਗਾਂ ਨੇ ਬਣਾਇਆ ਬੜੇ ਸਿਆਣੇ ਹਰ ਮਦ ਨੂੰ ਉਹਨਾਂ ਨੇ ਵਿਚਾਰ ਕੇ ਬਣਾਇਆ ਤੇ ਇਹਦੇ ਨਾਲ ਕੋਈ ਦੀ ਕੋਈ ਛੇੜਛਾੜ ਨਹੀਂ ਹੋ ਸਕਦੀ ਨਾ ਕਦੀ ਕਿਸੇ ਨੇ ਕਰਦੀ ਉਹਨਾਂ ਨੇ ਵੈਸੇ ਕਿਹਾ ਜੀ ਸਾਡੀ ਇੱਛਾ ਨਹੀਂ ਇਦਾਂ ਦੀ ਨਹੀਂ ਕਰਨਾ ਇਹ ਇਹ ਗੱਲਬਾਤ ਸਾਰੀ ਅੱਜ ਨਾਲ ਹੋਈ ਫਿਕਸ ਸਿੰਘ ਸਾਹਿਬ ਉਹ ਪਿਛਲੇ ਕੁਝ ਦਿਨਾਂ ਤੋਂ ਤੁਸੀਂ ਉਹਨੂੰ ਲੈ ਕੇ ਚੱਜਦਾ ਪਹਿਲਾਂ ਵੀ ਜ਼ਾਹਿਰ ਕਰ ਦਿੱਤੇ ਜਦੋਂ ਅੱਜ ਮੁੱਖ ਮੰਤਰੀ ਉਹਦੇ ਤੇ ਪਹੁੰਚ ਰਹੇ ਆ ਕੋਈ ਕਾਇਤਕ ਜਾਂਚ ਦੇ ਵਿੱਚ ਕੋਈ ਸਪਸ਼ਟ ਨਹੀਂ ਹੋ ਪਾਇਆ ਕਿ ਇਹ ਕਿਹੜਾ ਛਲਾਹ ਦੇਿਲ ਤੇ ਇਹ ਗੱਲ ਹੈ। ਦੇਖੋ ਮੈਂ ਤੇ ਇਹ ਸਮਝਦਾ ਵੀ ਜੇ ਸਰਕਾਰ ਚਾਵੇ ਤੇ ਜਿੰਨੀਆਂ ਵੀ ਇਹ ਟੈਲੀਕਮ ਕੰਪਨੀਆਂਾਂ ਵਾਂ ਜਾਂ ਜੇ ਤੇ ਆਪਾਂ ਸਾਰਾ ਸਰਵਰ ਚਲਦੇ ਆ। ਇਹ ਸਰਕਾਰ ਤੋਂ ਬਾਹਰ ਨਹੀਂ ਨੇ। ਸਰਕਾਰ ਚਾਵੇ ਤੇ ਕੁਝ ਘੰਟਿਆਂ ਦੇ ਵਿੱਚ ਫੜ ਸਕਦੀ ਫੜੇ ਉਹਨਾਂ ਨੂੰ। ਦੂਜੀ ਗੱਲ ਕਿ ਮੈਨੂੰ ਤੇ ਇਹ ਲੱਗਦਾ ਪਈ ਐਵੇਂ ਰੌਣ ਦੇ ਲਈ ਸਾਰਾ ਕੁਝ ਕਰ ਰਿਹਾ ਹੈ ਸੰਗਤਾਂ ਵੱਡੀ ਗਿਣਤੀ ਚ ਆ ਰਹੀਆਂ ਸੰਗਤਾਂ ਆਉਣ ਦੀਆਂ ਦੇਸ਼ ਦੁਨੀਆ ਤੋਂ ਸੰਗਤ ਆ ਰਹੀ ਔਰ ਇਸੇ ਤਰ੍ਹਾਂ ਸੱਚੇ ਪਾਤਸ਼ਾਹ ਦੇ ਘਰੇ ਆਉਗੀ ਪਰ ਇਹਦੇ ਲਈ ਇਹੋ ਹੀ ਹੈਗਾ ਵੀ ਸਰਕਾਰ ਨੂੰ ਤੁਰੰਤ ਕਾਰਵਾਈ ਕਰਕੇ ਦੋਸ਼ੀ ਫੜ ਲੈਣੇ ਚਾਹੀਦੇ ਐਵੇਂ ਇੰਨੇ ਕਾਤੋਂ ਲਮਕਾਇਆ ਹੋਇਆ ਜੇ ਸਰਕਾਰ ਜਾਵੇ ਤਾਂ ਫੜ ਸਕਦੀ ਆ ਤਾਂ ਵੈਸੇ ਕਰਕੇ ਸਵਾਲ ਚੁੱਕੇ ਜਾ ਰਹੇ ਕਿ ਲੋਕਾਂ ਚ ਇਹ ਸਭ ਇਹ ਸਾਰੀਆਂ ਉੱਪਰੀ ਇੰਟੈਲੀਜੈਂਸ ਫੇਰ ਹੈ ਕਿ ਅਜੇ ਤੱਕ ਦੋਸ਼ੀ ਦੀ ਪਛਾਣ ਨਹੀਂ ਕਰ ਪਾਇਆ ਆਪਾਂ ਇਹੋ ਕਹਿ ਸਕਦੇ ਕਿਉਂਕਿ ਜੇ ਇੰਨਾ ਕੁਛ ਇੰਨੀ ਤਕਨੀਕ ਹੋਣ ਦੇ ਬਾਵਜੂਦ ਵੀ ਅਸੀਂ ਮਤਲਬ ਫੜ ਹੀ ਨਹੀਂ ਸਕੇ ਤੇ ਫਿਰ ਕੀ ਕਰ ਰਹੇ ਆਂ ਇਹਦੇ ਪਿੱਛੇ ਕੋਈ ਹੋਰ ਕਾਰਨ ਤੇ ਨਹੀਂ ਇਹ ਜਾਂਚਦੇ ਵਿਸ਼ੇ ਆਈਂ ਤੇ ਸ਼ਿਪਾਸ਼ਤੀ ਆ ਵੀ ਕਿਉਂ ਤਮ ਕਿ ਆ ਰਹੀਆਂ ਖਾਲਸਾ ਪੰਥ ਨੂੰ ਥੋੜਾ ਭੱਲੇ ਕਰ ਖਾਲਸਾ ਪੰਥ ਡਰਦਾ ਨਹੀਂ ਆ ਮਾ ਅੱਗੇ ਵੀ ਇੱਕ ਦਿਨ ਗਿਆ ਸੀ ਮੈਂ ਫੇਰ ਦਰੋਣਾ ਵੀ ਅਹੀਂ ਤੇ ਇੱਥੇ ਇਸ਼ਨਾਨ ਕਰਨ ਦੇ ਲਈ ਲੱਖਾਂ ਛੇਦੀਆਂ ਬਾਗੇ ਜਦੋਂ ਤੋਪਾਂ ਤੇ ਟੈਂਕਾਂ ਦਾ ਹਮਲੇ ਹੋਏ ਤੋਂ ਉਦੋਂ ਤੁਹਾਨੂੰ ਪਤਾ ਹੀ ਆ ਵੀ ਪੂਰੇ ਘੇਰਾਬੰਦੀ ਕੀਤੀ ਸਿੱਖ ਫੇਰ ਆਗੇ ਇੱਥੇ ਸਿੱਖ ਦੇ ਦਿਲ ਦੇ ਵਿੱਚ ਸ੍ਰੀ ਹਰਮੰਦਰ ਸਾਹਿਬ ਦਰਬਾਰ ਸਾਹਿਬ ਆ ਅਕਾਲ ਤਖਤ ਸਾਹਿਬ ਆ ਕੋਈ ਦੂਰ ਨਹੀਂ ਕਰ ਸਕਦਾ ਪੰਥ ਇਨਤਮਕੀਆਂ ਦੀ ਪ੍ਰਵਾਹ ਨਹੀਂ ਕਰਦਾ ਸਿੱਖ ਸਿੰਘ ਸਾਹਿਬ ਦੀ ਸਰਕਾਰ ਇਹੀ ਮੈਂ ਸਵਾਲ ਕਰਨਾ ਚਾਹ ਰਿਹਾ ਸੀ ਸਰਕਾਰ ਦੇ ਜਿਹੜਾ ਸਤਾਧਨੀਆਂ ਬਣਾਉਣ ਨੂੰ ਲੈ ਕੇ ਕੱਲ ਗੱਲ ਨਹੀਂ ਕਰ ਦਿੱਤਾ ਕਿ ਅਸੀਂ ਬੱਚੇ ਪੁੱਤਰੀ ਪੁੱਤਰ ਤੇ ਉਸ ਮਾਦਮ ਜਿਹੜਿਆ ਮਨਾਵਾਂ ਪੰਜਾਬ ਦੇ ਮੰਤਰੀ ਪ੍ਰੋਫੈਸਰ ਉਲਾਸ ਵੈਸੇ ਤੇ ਵੇਖੋ ਰਾਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਉਹਨਾਂ ਦੀ ਇੱਕ ਸਟੇਟਮੈਂਟ ਆ ਗਈ ਕਿਉਂਕਿ ਸਿੱਖਾਂ ਦੀ ਨੁਮਾਇੰਦਗੀ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਔਰ ਉਹਨਾਂ ਨੇ ਜਿਵੇਂ ਕਿਹਾ ਵਾ ਕਿ ਸਰਕਾਰ ਨੂੰ ਹੋਰ ਪ੍ਰਾਲੇ ਕਰਨੇ ਚਾਹੀਦੇ ਮੈਂ ਅਨੰਦਪੁਰ ਸਾਹਿਬ ਹੀ ਨਾ ਬਹੁਤਾ ਤੁਸੀਂ ਕਿਹਦੇ ਨ ਭਾਵੇਂ ਸਾਰੇ ਅਮਰਸਰ ਦੀ ਪ੍ਰੈਸ ਉੱਥੇ ਪਹੁੰਚ ਜਿਓ ਤੇ ਸਫਾਈ ਪੱਖੋਂ ਵੇਖਿਓ ਵੀ ਪ੍ਰਸ਼ਾਸਨ ਉੱਥੇ ਸਫਾਈ ਪੱਖੋਂ ਉਹਨੂੰ ਸ਼ਹਿਰ ਨੂੰ ਵਧੀਆ ਬਣਾ ਪਾ ਰਿਆ ਉਹ ਜਿਹੜਾ ਰੋਡ ਲੰਘਦਾ ਵਾ ਆਨੰਦਪੁਰ ਸਾਹਿਬ ਨੂੰ ਜਾਂਦਾ ਤੇ ਸਰਕਾਰ ਨੇ ਅਜੇ ਤੱਕ ਰੋਡ ਤੇ ਬਣਾਇਆ ਨਹੀਂ ਉਹ ਬਾਬਾ ਕਾਰਸੇਵਾਲੇ ਮਹਾਂਪੁਰਸ਼ ਕਿੱਲੇ ਆਨੰਦਗੜ੍ਹ ਸਾਹਿਬ ਵਾਲੇ ਬਾਬਾ ਸੋਚਾ ਸਿੰਘ ਤੇ ਬਾਬਾ ਸਤਨਾਮ ਸਿੰਘ ਹੋਣੀ ਬਣਾ ਰਹੇ ਆ ਔਰ ਏਡੀ ਗਹਿਲੀ ਜਿਹੜਾ ਸਤਲੋਜ ਦਾ ਪੋਲ ਆ ਸਤਲੋਜ ਦੇ ਪੁਲ ਦੇ ਵਿੱਚ ਬੰਦੇ ਬੰਦੇ ਜਿਹੜੇ ਟੋਏ ਪਏ ਹੋਏ ਆ ਔਰ ਮੈਨੂੰ ਕਿਸੇ ਨੇ ਦੱਸਿਆ ਵੀ ਜਿਹੜੀ ਨਜਾਇਜ਼ ਮਾਈਨਿੰਗ ਹੋਈ ਆ ਉਹਦੇ ਤਹਿਤ ਉਹ ਪੁਲ ਦੇ ਕੁਝ ਜਿਹੜੇ ਪਿੱਲਰ ਆ ਉਹ ਆਪਣੀ ਜੜ੍ਹ ਤੋਂ ਹਿੱਲ ਗਏ ਆ ਸਰਕਾਰ ਕਿ ਹੱਥੇ ਦੀ ਅਡੀ ਕਰ ਰਹੀ ਆ ਜਿਹੜਾ ਇਹਨਾਂ ਦਾ ਕੰਮ ਉਹ ਤੇ ਕਰ ਲੈਣ ਪਹਿਲਾਂ ਪੋਲ ਬਣਾਉਣ ਚੰਗਾ ਸਾਫ਼ ਸੁਥਰਾ ਸੜਕ ਬਣਾਉਣ ਆਉਣ ਵਾਲੀਆਂ ਸੜਕਾਂ ਨੂੰ ਸਵਾਰਨ ਉੱਥੇ ਸੰਗਤ ਨੇ ਆਉਣਾ ਉਹਦੇ ਲਈ ਪ੍ਰਬੰਧ ਕਰਨ ਪਾਣੀ ਦਾ ਪ੍ਰਬੰਧ ਕਰਨ ਸੁਰੱਖਿਆ ਦੇ ਪਾਸੇ ਤੋਂ ਵੇਖਣ ਜਿਹੜੇ ਸਰਕਾਰ ਦੇ ਕੰਮ ਆ ਉਹ ਇਹਨਾਂ ਨੂੰ ਕਰਨੇ ਚਾਹੀਦੇ ਨਗਰ ਕੀਰਤਨ ਕੱਢਣੇ ਖਾਲਸਾ ਪੰਥ ਦੇ ਕੰਮ ਆ ਔਰ ਖਾਲਸਾ ਪੰਥ ਕੱਢਦਾ ਵਾ ਤੇ ਕੱਢੂਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਾਂ ਸਾਡੀਆਂ ਔਰ ਸਿੱਖ ਸੰਸਥਾਵਾਂ ਦਾ ਸੰਪਰਦਾਵ ਸਿੱਖ ਜਥੇਬੰਦੀਆਂ ਇਹਨਾਂ ਦਾ ਸਵੈਭਾਗਾਂ ਦੇ ਵਿੱਚ ਸਰਕਾਰ ਸ਼ਿਰਕਤ ਕਰ ਸਕਦੀ ਆ ਨਾ ਕਿ ਬਖਰੇ ਸਰਕਾਰ ਸ਼ਿਰਕਤ ਕਰ ਸਕਦੀ ਆ ਜੀ ਸਰਕਾਰ ਸਹਿਯੋਗ ਕਰ ਸਕਦੀ ਆ ਜੀ ਔਰ ਕਰਨਾ ਚਾਹੀਦਾ ਹੁਣ ਪੈਡਲਰ ਉਹਨਾਂ ਤਰੀਕਿਆਂ ਦੇ ਵਿੱਚ ਹੀ ਕਹਿੰਦੇ ਹਨ ਕੇਸਗੜ ਸਾਹਿਬ ਗੁਰਮਤ ਸਮਾਗਮ ਰੱਖਾਂਗੇ ਤੁਹਾਨੂੰ ਪਤਾ ਨਾ ਥੋੜੇ ਦਿਨ ਪਹਿਲਾਂ ਇਹਨਾਂ ਨੇ ਇੱਕ ਅ ਦਰਬਾਰ ਸਾਹਿਬ ਦੀ ਇੱਕ ਤਸਵੀਰ ਉਹ ਪੇਸ਼ ਕੀਤੀ ਨਿਊਜ਼ਪੇਪਰ ਚ ਉਹ AI ਨਾਲ ਬਣੀ ਬਾਅਦ ਜੋ ਦੀ ਇਹਨਾਂ ਨੂੰ ਤੇ ਅਜੇ ਤੱਕ ਇਹ ਨਹੀਂ ਪਤਾ ਵੀ ਤਸਵੀਰ ਕਿਹੜੀ ਲਾਉਣੀ ਹੈ ਸਿੱਖ ਮਰਿਆਦਾ ਨੂੰ ਸਿੱਖ ਸੰਸਥਾਵਾਂ ਪਾਲਣਾ ਕਰਾ ਸਕਦੀਆਂ ਸ਼ਿਤਾਬ ਦੀਆਂ ਚ ਸਹਿਯੋਗ ਕਰੋ ਆ ਸ਼ਿਤਾਬ ਦੀ ਲੰਘ ਕੇ ਗਈ ਸ਼੍ਰੀ ਗੋੰਦਵਾਲ ਸਾਹਿਬ ਗੁਰੂ ਰਾਮਦਾਸ ਪਾਸ਼ਾ ਜੀ ਦਾ 450 ਸਾਲਾ ਗੁਰਿਆਈਪੁਰਬ ਤੇ ਗੁਰੂ ਅਮਰਦਾਸ ਪਾਸ਼ਾ ਜੀ ਦਾ ਜੋਤੀ ਜੋਤ ਉਥੇ ਕੋਈ ਆਲੇ ਦੁਆਲੇ ਕੋਈ ਰੋਡ ਨਹੀਂ ਬਣਾਇਆ ਕੋਈ ਸਹਯੋਗ ਨਹੀਂ ਕੀਤਾ ਤੋਂ ਪੰਥ ਤੇ ਚਾਹੁੰਦਾ ਵੀ ਇਹ ਸਹਯੋਗ ਕਰਨ ਜਿਹੜੇ ਇਹਨਾਂ ਦੇ ਕੰਮ ਆ ਸਰਕਾਰ ਦੇ ਉਹ ਕਰਨ ਨਗਰ ਕੀਰਤਨ ਕੱਢਣੇ ਗੁਰਮਤ ਸਮਾਗਮ ਕਰਾਉਣੇ ਅਮਰਤ ਸੰਚਾਰ ਕਰਾਉਣੇ ਗੁਰਮਤ ਦਾ ਪ੍ਰਚਾਰ ਪ੍ਰਸਾਰ ਕਰਨਾ ਇਹ ਸਿੱਖ ਸੰਸਥਾਵਾਂ ਦਾ ਕੰਮ ਆ ਸਰਕਾਰਾਂ ਦੇ ਜਿਹੜੇ ਕੰਮ ਲੋਕਾਂ ਦੀ ਭਲਾਈ ਕਰਨੀ ਦਾ ਸ਼ਹਿਰਾਂ ਦੀ ਦਿੱਖ ਸਵਾਰ ਨਹੀਂ ਉਹਦੇ ਤੇ ਧਿਆਨ ਦੇਣਾ ਚਾਹੀਦਾ ਆਨੰਦਪੁਰ ਸਾਹਿਬ ਦੇ ਆਲੇ-ਦੁਆਲੇ ਦੀਆਂ ਛੜਕਾਂ ਦਾ ਹਾਲ ਤੁਹਾਨੂੰ ਪਤਾ ਆਨੰਦਪੁਰ ਸਾਹਿਬ ਦੇ ਅੰਦਰ ਸਫਾਈ ਜਾ ਕੇ ਦੇਖ ਲਿਓ ਹੋਰ ਕਈ ਕੰਮ ਜਿਹੜੇ ਇਟਰਨਲ ਅੰਦਰ ਹੋਣ ਵਾਲੇ ਆ ਉੱਤੇ ਇਹਨਾਂ ਨੂੰ ਧਿਆਨ ਦੇਣਾ ਚਾਹੀਦਾ ਹਾਂ ਜੇ ਇਹ ਸਾਰੇ ਸ਼ਹਿਰ ਨੂੰ ਜਿਵੇਂ ਚਿੱਟਾ ਰੰਗ ਕੀਤਾ 1699 ਤੋਂ ਉਹ ਕਰਵਾ ਦੇਣਾ ਚੰਗੀ ਗੱਲ ਇਹ ਕੰਮ ਇਹਨਾਂ ਦੇ ਕਰਨ ਵਾਲੇ ਆ ਔਰ ਮੈਂ ਤੇ ਇਹੋ ਹੀ ਚਾਹੁੰਦਾ ਮੈਂ ਸਰਕਾਰ ਤਾਂ ਕਿ ਆਪਣੀ ਗੱਲ ਵੀ ਰੱਖਦਾ ਵੀ ਦੇਖੋ ਤੁਸੀਂ ਸਹਿਯੋਗ ਕਰੋ ਪਰ ਹੁਣ ਸਰਕਾਰ ਕਿਦਾ ਨਗਰ ਕੀਰਤਨ ਕੱਢੂ ਮੈਨੂੰ ਦੱਸੋ ਤੁਸੀਂ ਮੈਨੂੰ ਦੱਸੋ ਵੀ ਜਿਹੜਾ ਮੁੱਖ ਮੰਤਰੀ ਆ ਉਹ ਪੂਰਾ ਸਿੱਖ ਹੈ ਏਸ ਹੈਗੇ ਉਹਦੇ ਔਰ ਜੇ ਗੁਰੂ ਦੀਆਂ ਸਿੱਖਿਆਵਾਂ ਨੂੰ ਪਹਿਲਾਂ ਮੰਨਣ ਦੀ ਗੱਲ ਆ ਤਾਂ ਮੁੱਖ ਮੰਤਰੀ ਪਹਿਲਾਂ ਸਾਫ਼ ਸੂਰਤ ਹੋਵੇ ਇਹ ਗੁਰੂ ਨੂੰ ਮੰਨਦਾ ਔਰ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਤਾਬਦੀ ਆ 350 ਸਾਲਾਂ ਸ਼ੀਦੀ ਭਾਈ ਮਤੀ ਦਾਸ ਭਾਈ ਸਤੀ ਦਾਸ ਭਾਈ ਦਿਆਲਾ ਜੀ ਤਾਂ ਸਰਕਾਰ ਦੇ ਗੁਰੂ ਨੂੰ ਇੰਨਾ ਹੀ ਪਿਆਰ ਕਰਦੀ ਆ ਤੇ ਭਾਈ ਮਤੀ ਦਾਸ ਨੂੰ ਸੇਧ ਲੈਣ ਉਹ ਸਿੱਖੀ ਦੇ ਲਈ ਆਰੇ ਦੇ ਨਾਲ ਚਿਵੇਗਾ ਭਾਈ ਦਿਆਲਾ ਜੀ ਸਿੱਖੀ ਲਈ ਦੇਗ ਚ ਬਲੇਗਾ ਭਾਈ ਸਤੀ ਦਾਸ ਰੂਹ ਚ ਲਪੇਟ ਕੇ ਸੜ ਗਏ ਸਾੜਤੇ ਸਰਕਾਰ ਨੇ ਇਹ ਉਹ ਸਿੱਖੀ ਦੇ ਧਾਰਨ ਕਰਨ ਫਿਰ ਸੇਧ ਲੈਣ ਨਾ ਸ਼ਤਾਬਦੀਆਂ ਮਨਾਉਣ ਦਾ ਕੀ ਇਹਦੇ ਵੀ ਸੇਧ ਲੈਣੀ ਇਹ ਕੋਈ ਫਾਰਮੈਲਟੀ ਥੋੜਾ ਹੁੰਦੀ ਆ ਤੋ ਸੇਧ ਲੈਣ ਜਿਹੜੇ ਇਹਨਾਂ ਦੇ ਮੰਤਰੀ ਦਾੜੀਆਂ ਕੱਟਦੇ ਦਾੜੀਆਂ ਰੱਖ ਲੈਣ ਮੁੱਖ ਮੰਤਰੀ ਸਾਫ ਸੂਰਤ ਹੋਵੇ ਅਮਰਤ ਸ਼ਕਨ ਫੇਰ ਤੇ ਆਪਾਂ ਕਹੀਏ ਵੀ ਵਧੀਆ ਕੰਮ ਕਰ ਰਿਹਾ ਤੇ ਜੇ ਆਪਾਂ ਗੱਲ ਤੇ ਗੁਰੂ ਦੀ ਮੰਨਣੀ ਕੋਈ ਨਹੀਂ ਮੈਂ ਸਾਰੇ ਸਿੱਖਾਂ ਨੂੰ ਵੈਸੇ ਕਹਿੰਨਾ ਤੋ ਸ਼ਤਾਬਦੀਆਂ ਮਨਾਉਣੀਆਂ ਮਨਮਾਉਣੀਆਂ ਉਹਦੇ ਜਿਹਨਾਂ ਨੂੰ ਸਹਿਯੋਗ ਕਰਨਾ ਚਾਹੀਦਾ ਵੱਡੇ ਪੱਧਰ ਤੇ ਕਰਨਾ ਚਾਹੀਦਾ ਪ੍ਰਸ਼ਾਸਨਿਕ ਕੰਮ ਵੇਖਣੇ ਚਾਹੀਦੇ ਸੜਕਾਂ ਰੋਡ ਵਧੀਆ ਬਣਾਉਣੇ ਚਾਹੀਦੇ ਸਾਫ ਸਫਾਈ ਦੇਖਣੀ ਚਾਹੀਦੀ ਲਾਈਟਾਂ ਵੇਖਣੀਆਂ ਚਾਹੀਦੀਆਂ ਟੈਂਟ ਲਾ ਸਕਦੇ ਆ ਉਥੇ ਸਭ ਤੋਂ ਵੱਡੀ ਉਦਾਹਰਣ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਪ੍ਰਕਾਸ਼ ਖੜਾ ਪਟਨਾ ਸਾਹਿਬ ਨਾ ਆਇਆ ਤੇ ਕਿਵੇਂ ਮਨਾਇਆ ਗਿਆ ਨਤੀਸ਼ ਨੇ ਉੱਥੋਂ ਦੇ ਸੀਐਮ ਸਾਹਿਬ ਨੇ ਸਹਿਯੋਗ ਦਿੱਤਾ ਤੇ ਮਨਾਇਆ ਕਿਨੇ ਸਿੱਖਾਂ ਨੇ ਇਹ ਇੱਕ ਗੈਰ ਸਿੱਖ ਸਹਿਯੋਗ ਦੇ ਰਿਹਾ ਔਰ ਉਹਦੇ ਸਾਰੇ ਵਸ ਸ਼ਲਾਘਾ ਆਈ ਉਹਨੂੰ ਇਹ ਸਹਿਯੋਗ ਤੇ ਕਰਨ ਸਹਿਯੋਗ ਕਰਨ ਪੈਰਲਰ ਪ੍ਰੋਗਰਾਮ ਰੱਖਣ ਦੀ ਲੋੜ ਨਹੀਂ ਆ ਤੇ ਜਾਂ ਫਿਰ ਆਪ ਵੀ ਪੂਰਾ ਸਿੱਖੀ ਨੂੰ ਧਾਰਨ ਕਰ ਲੈਣ ਐਨ ਮੁੱਖ ਮੰਤਰੀ ਦਾ ਦਾੜਾ ਪੂਰਾ ਹੋਵੇ ਤੇ ਕੇਸ ਹੁਣ ਕਿਉਂਕਿ ਪੰਜਾਬ ਜਿਉਂਦਾ ਗੁਰੂਆਂ ਦੇ ਨਾਮ ਉਤੇ ਜੈਤਰਾ ਸਾਹਿਬ ਹਰਜੋਤ ਬੈਂਸ ਨੇ ਪੋਸਟ ਪਾਈ ਆ ਲਿਖਿਆ ਕਿ ਸਾਡਾ ਵੀ ਪੰਛੀ ਪੱਲਾ ਥੋੜਾ ਦਾ ਨਹੀਂ ਜਦੋਂ ਆਈਸੀਪੀ ਨੇ ਵਿਰੋਧ ਕੀਤਾ ਇਸ ਗੱਲ ਦਾ ਕਿ ਸਰਕਾਰ ਸਾਡੇ ਨਾਲ ਮਨਾਵੇ ਪਰ ਇਹ ਪੋਸਟ ਪਾਈ ਕਿ ਸਾਡਾ ਪੰਛੀ ਪੱਲਾ ਥੋੜਾ ਦਾ ਨਹੀਂ ਪਰ ਇਹਦੇ ਵਿੱਚ ਹੁਣ ਕਾਫੀ ਸਵਾਲ ਖੜੇ ਹੋ ਰਹੇ ਆ ਲੇਖਕ ਸਾਹਿਬ ਨੇ ਕਹਿ ਕੇ ਕਿ ਨੇ ਮੈਂ ਸੀਐਮ ਸਾਹਿਬ ਨਾਲ ਵੀ ਗੱਲ ਕਰਾਂਗਾ ਕਿ ਸਾਡੇ ਦੌਰ ਜਮ ਨਹੀਂ ਤੁਸੀਂ ਕੀ ਲਿਖਿਆ ਦੇਖੋ ਹਰਜੋਤ ਬੈਂਸ ਨੇ ਕੀ ਕਿਹਾ ਹਰਜੋਤ ਸਿੰਘ ਆ ਵੈਸੇਓ ਤੁਸੀਂ ਜਦੋਂ ਨਾਮ ਲਿਖਿਆ ਹੁੰਦਾ ਕਿਵੇਂ ਲਿਖਿਆ ਹੁੰਦਾ ਮੈਨੂੰ ਦੱਸਿਓ ਬੜਾ ਦਾ ਹਰਜੋਤ ਸਿੰਘ ਆ ਜਿਹੜਾ ਪੰਥ ਉਹਨਾਂ ਦਾ ਵੀ ਆ ਤਾਂ ਪਹਿਲਾਂ ਆਪਣੇ ਮੁੱਖ ਮੰਤਰੀ ਨੂੰ ਪੰਥ 'ਚ ਸ਼ਾਮਲ ਕਰਾਉਣਾ ਫੇਰ ਹੀਗਾ ਪੰਥ ਹੈਗਾ ਸਾਰਿਆਂ ਦਾ ਹੀ ਆ ਪੰਥ ਦੇ ਨਿਯਮ ਸਾਰਿਆਂ ਨੂੰ ਮੰਨਣੇ ਚਾਹੀਦੇ ਆ ਮਨਾਉਣੇ ਚਾਹੀਦੇ ਆ ਪਰ ਸਰਕਾਰਾਂ ਦਾ ਕੰਮ ਹੁੰਦਾ ਵਾ ਲਾਈਨ ਆਰਡਰ ਨੂੰ ਵੇਖਣ ਉਹਦਾ ਇੱਥੇ ਜਨਾਜ਼ਾ ਨਿਕਲਿਆ ਫਿਰਦਾ ਉਹ ਤੁਹਾਡੇ ਸਾਹਮਣੇ ਆ ਆਕਾਲੀ ਸਰਪੰਚ ਇੱਥੇ ਮਾਰਿਆ ਥੋੜੇ ਦਿਨ ਪਹਿਲਾਂ ਰਾਜਸਥਾਨੀ ਲਾਗੇ ਹੋਰ ਇੱਥੇ ਕਿੰਨਾ ਕੁਸ਼ੇ ਚੱਲ ਰਿਹਾ ਤੁਸੀਂ ਆਪਣੇ ਪੰਜਾਬ ਨੂੰ ਵੈਸੇ ਪਹਿਲਾਂ ਸਾਫ਼ ਸੁਥਰਾ ਬਣਾਓ ਵਿਦਿਆਰਥੀ ਧਿਆਨ ਦਿਓ ਐਜੂਕੇਸ਼ਨ ਤੇ ਧਿਆਨ ਦਿਓ ਪੰਥ ਨੇ ਪੰਥ ਦੇ ਕੰਮ ਕਰਨੇ ਹੀ ਆ ਐਜੇ ਪਰਸਨਲ ਇਹ ਨਿੱਜੀ ਤੌਰ ਤੇ ਸਾਰੇ ਸਿੱਖਾ ਪਰ ਜਿਹੜੇ ਪੰਥ ਦੇ ਵੱਡੇ ਕੰਮ ਹੁੰਦੇ ਆ ਉਹ ਪੰਥ ਦੀਆਂ ਸੰਸਥਾਵਾਂ ਨੇ ਕਰਨੇ ਹੁੰਦੇ ਆ ਇਹ ਪਹਿਲਾਂ ਵੀ ਇੱਕ ਵਾਰੀ ਇਹਨਾਂ ਨੇ ਮੇਰੇ ਨਾਲ ਵੀ ਉਦੋਂ ਗੱਲਬਾਤ ਕੀਤੀ ਉਦੋਂ ਵੀ ਕਹਿੰਦੇ ਵੀ ਅਸੀਂ ਵੀ ਸਿੱਖ ਹਾਂ ਹਰ ਸਿੱਖ ਸਿੱਖੀ ਆ ਪਰ ਜਿਹੜੇ ਸਮੂਹਕ ਕਾਮਾ ਕੌਮ ਦੇ ਉਹ ਪੰਥ ਨੇ ਮਿਲ ਜੁਲ ਕੇ ਕਰਨੇ ਉਹਦੇ ਤੇ ਸਹਿਯੋਗ ਕਰਨ ਕੋਈ ਕਹਿ ਰਿਹਾ ਵੀ ਸਹਿਯੋਗ ਨਾ ਕਰੋ ਪਰ ਮੈਨੂੰ ਤੁਸੀਂ ਇੱਕ ਗੱਲ ਦੱਸੋ ਵੀ ਜਦੋਂ ਗੁਰਮਤ ਸਮਾਗਮ ਚੱਲ ਰਿਹਾ ਹੋਊਗਾ ਪੰਜਾਬ ਸਰਕਾਰ ਵੱਲੋਂ ਉਹਦੇ ਵਿੱਚ ਕਿਹਾ ਜਾ ਰਿਹਾ ਹੋਊਗਾ ਵੀ ਸਾਰੇ ਅਮਰਧਾਰੀ ਬਣੋ ਤੇ ਸਰਕਾਰ ਚ ਕਿੰਨੇ ਅਮਰਧਾਰੀ ਆ ਉਹ ਗੁਰਬਾਣੀ ਦਾ ਇੱਕ ਸ਼ਬਦ ਹੈਗਾ ਨਾ ਕਿ ਪ੍ਰਥਮੈ ਮਨ ਪ੍ਰਬੋਧੈ ਆਪਣਾ ਆਸ਼ੈ ਅਵਰ ਰਿਜਾਵੈ ਤਾਂ ਜਿਹੜੇ ਸਮਾਗਮ ਕਰ ਰਹੇ ਹੁਣ ਇਹ ਰਹਿਤ ਮਰਿਆਦਾ ਦੀ ਸ਼ਰਤਾ ਕਿਉਂ ਆ ਸਿੱਖ ਕੀਰਤਨ ਕਰੇ ਸਿੱਖ ਪਾਠ ਕਰੇ ਉਹ ਗਾਦੇ ਲਈ ਆ ਵੀ ਜਿਹੜਾ ਕਹਿ ਰਿਹਾ ਜਿਉ ਪਹਿਲਾਂ ਉਹਦੇ ਅਮਲਾਂ ਚ ਗੱਲ ਆ ਤੇ ਤਾਂ ਹੀ ਆ ਨਾ ਹਰਜੋਤ ਸਿੰਘ ਨੂੰ ਢਾਣੂ ਇਹ ਚਾਹੀਦਾ ਵੀ ਪਹਿਲਾਂ ਉਹਨੂੰ ਅਮਲਾਂ 'ਚ ਲਿਓਣ ਜਿਹੜੇ ਪੰਥ ਦੇ ਕੰਮ ਆ ਬਾਕੀ ਠੀਕ ਆ ਅਕਾਲ ਤਖਤ ਸਾਹਿਬ ਨਾਲ ਆਣ ਕੇ ਗੱਲਬਾਤ ਕਰਨ ਉਹਨਾਂ ਨੂੰ ਬਸ ਸੁਝਾ ਸਕਦੇ ਆ ਉਹਦੇ ਵਿੱਚ ਵੀ ਇਹਨਾਂ ਦੀ ਸ਼ੁਭਾ ਹੀ ਆ ਇਸੇ ਜੋਗ ਕਰਨ ਤੇ ਵਧੀਆ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ